ਸਲਾਮ ਵਾਲੇਕੁਮ ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋ ਕਰਨਲ ਬਾੜ ਦੇ ਮਾਮਲੇ ਦੇ ਵਿੱਚ ਆਇਆ ਵੱਡਾ ਮੋੜ ਕੋਈ ਵੱਡੀ ਪੇਸ਼ਰਾਬ ਸਭ ਤੋਂ ਵੱਡੇ ਦੋਸ਼ੀ ਐਸਐਸਪੀ ਨਾਨਕ ਸਿੰਘ ਜਿਹੜੇ ਕਿ ਡੀਆਈਜੀ ਰੈਂਕ ਦੇ ਨੇ ਉਹਨਾਂ ਦੇ ਉੱਤੇ ਹੋਈ ਸੀਬੀਆਈ ਦੀ ਵੱਡੀ ਕਾਰਵਾਈ ਕਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ ਚਲ ਕੇ ਵੀਡੀਓ ਦੇਖਨੇ ਆ ਫਿਰ ਕਰਨੇ ਆ ਉਸ ਤੇ ਵਿਚਾਰ ਹਾਂਜੀ ਪੰਜਾਬੀਓ ਸਾਸਰੀ ਕਾਲ ਜਿਵੇਂ ਕਿ ਕਰਨਲ ਮਾਮਲੇ ਦੇ ਵਿੱਚ ਬਹੁਤ ਵੱਡਾ ਮੋੜ ਆ ਗਿਆ ਯਾਨੀ ਕਰਨਲ ਮਾਮਲੇ ਦੇ ਵਿੱਚ ਸਭ ਤੋਂ ਵੱਡੇ ਦੋਸ਼ੀ ਪਾਏ ਗਏ ਸੀ ਐਸਐਸਪੀ ਨਾਨਕ ਸਿੰਘ ਜਿਹੜੇ ਕਿ ਅੱਜ ਡੀਆਈ ਰੇਂਜ ਦੇ ਅਫੀਸਰ ਬਣ ਚੁੱਕੇ ਨੇ ਔਰ ਉਹਨਾਂ ਦੇ ਉੱਤੇ ਬਹੁਤ ਵੱਡਾ ਧੱਕ ਜਿਹੜੀ ਕਿ ਸੀਬੀਆਈ ਨੇ ਪਾ ਦਿੱਤੀ ਹੈ ਔਰ ਦਿਨ ਚੜ੍ਹਦੇ ਹੀ ਪੰਜਾਬ ਦੇ ਅੰਦਰ ਦੇਖੋ ਕੱਲ ਇਸ ਖਬਰ ਨੇ ਫੇਰ ਤੋਂ ਮਰਤਲਕਾ ਬਚਾ ਦਿੱਤਾ ਸੀ ਪਰ ਅੱਜ ਦਿਨ ਚੜ੍ਹਦੇ ਹੀ ਵੱਡਾ ਇੱਕ ਮਾਮਲਾ ਫੇਰ ਤੋਂ ਸਾਹਮਣੇ ਆ ਗਿਆ ਯਾਨੀ ਐਸਐਸਪੀ ਨਾਨਕ ਸਿੰਘ ਪਟਿਆਲੇ ਦੇ ਅੰਦਰ ਜਿਸ ਵਕਤ ਇਹ ਘਟਨਾ ਹੁੰਦੀ ਹੈ ਕਰਨਲ ਦੇ ਬੇਟੇ ਨੂੰ ਵੀ ਕੁੱਟਿਆ ਜਾਂਦਾ ਕਰਨਲ ਨੂੰ ਵੀ ਕੁੱਟਿਆ ਜਾਂਦਾ ਪਰ ਥੋੜੀ ਜੀ ਦੂਰ ਇੱਕ ਹੈੱਡਕੁਆਟਰ ਸੀ ਫੌਜ ਦਾ ਕਹਿੰਦੇ ਜੀ ਜੇਕਰ ਕਰਨਲ ਇੱਕ ਵਾਰੀ ਉੱਥੇ ਫੋਨ ਲਾ ਦਿੰਦਾ ਗਲਤੀ ਦੇ ਨਾਲ ਵੀ ਉਸ ਵਕਤ ਉਹ ਚਾਰੇ ਪੁਲਿਸ ਮਲਾਦਨ ਵੀ ਔਰ ਨਾਲ ਹੀ ਨਾਲ ਉਹਨਾਂ ਨੂੰ ਲੁਕਾਉਣ ਵਾਲੇ ਐਸਐਸਪੀ ਨਾਨਕ ਸਿੰਘ ਇਹਨਾਂ ਨੂੰ ਸਰਪਕਸ ਖਾਇਆ ਜਾਣਾ ਸੀ ਪਰ ਦੂਜੇ ਪਾਸੇ ਅੱਜ ਮਾਮਲਾ ਬੜਾ ਗੰਭੀਰ ਹੋ ਚੁੱਕਿਆ ਕਿਉਂਕਿ ਕਰਨਲ ਮਾਮਲੇ ਨੂੰ ਲੈ ਕੇ ਦਰਅਸਲ ਦੇ ਵਿੱਚ ਪੂਰੀ ਫੌਜ ਉਤਰਿਆਈ ਔਰ ਦੂਜੇ ਪਾਸੇ ਪੰਜਾਬ ਦੇ ਵਿੱਚ ਫੇਰ ਤੋਂ ਇਹ ਮੁੱਦੇ ਨੇ ਰਫਤਾਰ ਫੜ ਲਈ ਹੈ ਕਿਉਂਕਿ ਵੱਖ-ਵੱਖ ਚਹਰਾਵਾਂ ਦੇ ਉੱਤੇ ਫੇਰ ਤੋਂ ਦੀਆਂ ਦਿਵੈਟਾ ਚੱਲਣ ਲੱਗੀਆਂ ਨੇ ਵਿਰੋਧਤਾ ਹੋਣ ਲੱਗੀ ਉਹਨਾਂ ਪੁਲਿਸ ਮੁਲਾਜ਼ਮਾਂ ਦੀ ਕਿ ਭਾਈ ਇਹਨਾਂ ਪੁਲਿਸ ਮੁਲਾਜ਼ਮਾਂ ਨੂੰ ਸੀਬੀਆਈ ਤਰਸ ਸਕਦੀ ਸੀ ਬਹੁਤ ਸਾਰੇ ਸਾਥੀਆਂ ਨੇ ਪਹਿਲਾਂ ਵੀ ਕਿਹਾ ਕਹਦੇ ਜੀ ਐਵੇਂ ਨਹੀਂ ਸੀਬੀਆਈ ਤੇ ਭਰੋਸਾ ਕਰਦੇ ਸੀਬੀਆਈ ਏਜੰਸੀ ਉਹ ਏਜੰਸੀ ਆ ਕਿ ਜਿਹੜੀ ਪੰਜਾਬ ਦੇ ਅੰਦਰ ਨਹੀਂ ਬਲਕਿ ਦੇਸ਼ ਦੇ ਅੰਦਰ ਬਹੁਤ ਵੱਡਾ ਵਿਸ਼ਵਾਸ ਔਰ ਬਹੁਤ ਵੱਡਾ ਡੰਕਾ ਸੀਬੀਆਈ ਦਾ ਔਰ ਇਸ ਮਾਮਲੇ ਦੇ ਵਿੱਚ ਵੀ ਸੀਬੀਆਈ ਨੇ ਧੱਕ ਕਿਵੇਂ ਪਾ ਦਿੱਤੀ ਆ ਔਰ ਦੂਜੇ ਪਾਸੇ ਨਾਲਕ ਸਿੰਘ ਉਹਨਾਂ ਮੁਲਾਜ਼ਮਾਂ ਤੋਂ ਸਭ ਤੋਂ ਵੱਡੇ ਦੋਸ਼ੀ ਪਾਏ ਗਏ ਨੇ ਮੈਂ ਤੁਹਾਨੂੰ ਇਹਦੀ ਖਬਰ ਸੁਣਾਉਣਾ ਉਸ ਤੋਂ ਬਾਅਦ ਇੱਕ ਐਸੀ ਅਪਡੇਟ ਮੈਂ ਸਾਂਝੀ ਕਰੂੰਗਾ ਜੀ ਦੇ ਨਾਲ ਜਿਹੜੇ ਸਾਡੇ ਹੋਰ ਵੀ ਪੁਲਿਸ ਮੁਲਾਜ਼ਮ ਨੇ ਉਹਨਾਂ ਨੂੰ ਇਸ ਗੱਲ ਦਾ ਸੁਨੇਹਾ ਜ਼ਰੂਰ ਜਾਊਗਾ ਕਿ ਅੱਗੇ ਤੋਂ ਜੇਕਰ ਪੰਜਾਬ ਦੇ ਅੰਦਰ ਕੋਈ ਐਸੀ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਤੇ ਦੇ ਇਨਜਾਮ ਕੀ ਹੋਣਗੇ ਇਹ ਤੁਸੀਂ ਆਪ ਹੀ ਦੇਖ ਲੋਗੇ ਸੁਣੋ ਤੁਸੀਂ ਇੱਕ ਦੇਖੋ ਇੱਕ ਆਰਮੀ ਦੇ ਕਰਨਲ ਨਾਲ ਇਹ ਕਰਨਲ ਦੇ ਨਾਲ ਇੰਨਾ ਕੁਝ ਹੋਇਆ ਜੋ ਵੀ ਕੀਤਾ ਉਹਨਾਂ ਨੇ ਉਸ ਵੇਲੇ ਇਹ ਸਾਰਾ ਕੁਝ ਸਾਰੀ ਦੁਨੀਆ ਨੂੰ بار بار ਡਟੇ ਸਮਝਾਉਂਦੀ ਲੋੜ ਨਹੀਂ ਹੈ ਜੋ ਵੀ ਕੀਤਾ ਉਸ ਕੀਤੇ ਦਾ ਸਾਡੇ ਪੁਲਿਸ ਅਫਸਰਾਂ ਕੋਲੋਂ ਉਹਨਾਂ ਨੂੰ ਘਰ ਵਾਲਿਆਂ ਨੂੰ ਉਹਨਾਂ ਦੇ ਨੂੰ ਇਛਾਬ ਨਹੀਂ ਦਿੱਤਾ ਗਿਆ ਜਿਸ ਸੰਬੰਧੀ ਸਾਡੀ ਪੰਜਾਬ ਪੁਲਿਸ ਦਾ ਇਥੋਂ ਸਾਫ ਫੇਲਿਅਰ ਨਜ਼ਰ ਆਦਾ ਹੈ ਫੇਲੀਆਂ ਬਾਪੂ ਜੀ ਇਹ ਗੱਲ ਮੈਂ ਡੀ.ਸੀ.ਪੀ ਸਾਹਿਬ ਨੂੰ ਇੱਕ ਸਵਾਲ ਪੁੱਛਦਾ ਕਿ ਲੜਾਈ ਝਗੜਾ ਹੁੰਦਾ ਹੀ ਹੈ ਬਹੁਤ ਜ਼ਿਆਦਾ ਲੜਾਈ ਝਗੜੇ ਹੁੰਦੇ ਕਿੱਥੇ-ਕਿੱਥੇ ਨਹੀਂ ਹੋਏ ਕਿਤੇ ਜਾਣ ਬੁੱਝ ਕੇ ਕਿਤੇ ਨਹੀਂ ਹੁੰਦੇ ਕੋਈ ਨੋ ਇੰਗਲਿਸ਼ ਕਿਤੇ ਨਹੀਂ ਅਚਾਨਕ ਸੁਭਾਵਿਕ ਕਿਤੇ ਹੋ ਜਾਂਦਾ ਔਰ ਇਹ ਮਸਲਾ ਵੀ ਜਿਹੜਾ ਵੱਡਾ ਹੋ ਗਿਆ ਤੇ ਤੁਸੀਂ ਇਹਨੂੰ ਹੱਲ ਕਰਨ ਦੀ ਬਜਾਏ ਤੁਸੀਂ ਆਪਣਾ ਫੇਰਿਆ ਸ਼ਰਿਆਮ ਦਿਖਾਤਾ ਲੋਕਾਂ ਨੂੰ ਵੀ ਸਾਡੇ ਕੋਲ ਨਹੀਂ ਦੇਖੋ ਉਹਨਾਂ ਨੇ ਕਿੱਥੋਂ ਤੱਕ ਕੈਰ ਪੈਰ ਵਾਈ ਕੀ ਕੀ ਕਾਰਵਾਈ ਕੀਤੀ ਕਿ ਸਾਡਾ ਜੀ ਇਨਸਾਫ ਦਵਾਇਆ ਜਾ ਇਨਸਾਫ ਦਵਾਇਆ ਜਾ ਤੁਸੀਂ ਇਨਸਾਫ ਦਵਾਉਣ ਦੇ ਬਿਲਕੁਲ ਹੱਕ ਚੋਂ ਉਸ ਤੋਂ ਬਾਅਦ ਅਪਰੋਚ ਕੀਤੀ ਗਈ ਕਿ ਸੀਐਮ ਸਾਹਿਬ ਨੂੰ ਮਿਲਣਾ सीएम साहब ਨੂੰ ਮਿਲਿਆ ਗਿਆ ਮੈਂ ਵੀ सीएम साहब ਦੇ ਨਾਲ ਮਿਲਿਆ ਸੀ सीएम साहब ਨੇ ਸਾਨੂੰ ਇਹੋ ਜਿਹੀ ਪੱਠੀ ਗੋਲੀ ਦੇ ਕੇ ਸਾਨੂੰ ਬਾਹਰ ਤੋਰਤਾ ਕਿ ਸ਼ਾਮ ਤੱਕ ਤੁਹਾਨੂੰ ਇਹ ਰਿਪੋਰਟ ਦੇਣੀ ਹੈ ਉਹ ਸ਼ਾਮ ਵਜੇ ਤੱਕ ਨਹੀਂ ਆਈ ਤਾਂ ਸੁਣ ਲਿਆ ਪੰਜਾਬ ਵਾਲਿਓ ਪੰਜਾਬ ਦੇ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਸਾਬਕਾ ਪੁਲਿਸ ਅਫਸਰ ਸੀ ਔਰ ਦੂਜੇ ਪਾਸੇ ਉਹਨੂੰ ਮਿਲਿਆ ਵੀ ਜਾਂਦਾ ਔਰ ਸਾਡਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਦੇ ਘਰ ਵਾਲੀ ਦੇ ਸਿਰ ਤੇ ਹੱਥ ਰੱਖ ਕੇ ਕਹਿੰਦਾ ਕਹਿੰਦਾ ਵੀ ਤੁਹਾਨੂੰ ਸ਼ਾਮ ਦੇ 5 ਵਜੇ ਤੱਕ ਦਾ ਟਾਈਮ ਵੀ ਰੱਖਿਆ ਜਾਂਦਾ ਤਾਂ ਉਸ ਦਾ ਅੱਜ ਤੱਕ ਟਾਈਮ ਨਹੀਂ ਆਇਆ ਇਹ ਗੱਲ ਸੱਚ ਹੈ ਔਰ ਦੂਜੇ ਪਾਸੇ ਜਿਹੜੇ ਐਸਐਸਪੀ ਨਾਨਕ ਸਿੰਘ ਨੇ ਇਹ ਸਭ ਤੋਂ ਵੱਡੇ ਦੋਸ਼ੀ ਕਿਉਂ ਪਾਏ ਗਏ ਨੇ ਇਹਨਾਂ ਨੇ ਦਰਅਸਲ ਦੇ ਵਿੱਚ ਨਾ ਤਾਂ ਉਹਨਾਂ ਤੇ ਕਾਰਵਾਈ ਕੀਤੀ ਬਲਕਿ ਕਾਰਵਾਈ ਕਰਨ ਦੀ ਵਿਧਾਏ ਚਾਰੇ ਪੁਲਿਸ ਮੁਲਾਜ਼ਮਾਂ ਨੂੰ ਰੁਕੋ ਰਿਆ ਜਾਂਦਾ ਉਸ ਤੋਂ ਬਾਅਦ ਕਰਨਲ ਬਾਠ ਦੀ ਪਤਨੀ ਧਰਨਾ ਲਾਉਂਦੀ ਹੈ ਪਟਿਆਲੇ ਦੇ ਅੰਦਰ ਤੇ ਉੱਥੇ ਪੂਰਾ ਪੰਜਾਬ ਦਾ ਸੜਾ ਪਹੁੰਚ ਜਾਂਦਾ ਤਾਂ ਫੇਰ ਵੀ ਇਹਨਾਂ ਦੀ ਪੁਲਿਸ ਦੇ ਸਿਰ ਦੇ ਉੱਤੋਂ ਕੋਈ ਜੋ ਨਹੀਂ ਸਰਕਦੀ ਤਾਂ ਫੇਰ ਪੰਜਾਬ ਦਾ ਜਦੋਂ ਸੜਾ ਪਹੁੰਚ ਜਾਂਦਾ ਤਾਂ ਮੁੱਖ ਮੰਤਰੀ ਤੱਕ ਗੱਲ ਜਾਂਦੀ ਹੈ ਵੱਡੇ ਵੱਡੇ ਜਿਹੜੇ ਹਾਈ ਲੈਵਲ ਤੱਕ ਸਾਡੇ ਰੱਖਿਆ ਮੰਤਰੀ ਨੇ ਫੌਜ ਦੇ ਰਾਜਨਾਥ ਸਿੰਘ ਤਾਂ ਫੇਰ ਜਦੋਂ ਹਾਈ ਲੈਵਲ ਤੱਕ ਇਹ ਮੁੱਦਾ ਜਾਂਦਾ ਰੱਖਿਆ ਮੰਤਰੀ ਰਾਜਨਾਥ ਸਿੰਘ ਤੱਕ ਵੀ ਇਹ ਮੁੱਦਾ ਪਹੁੰਚ ਜਾਂਦਾ ਤਾਂ ਉੱਥੋਂ ਵੀ ਕੋਈ ਸਿੱਟਾ ਸਾਹਮਣੇ ਨਿਕਲ ਕੇ ਨਹੀਂ ਆਉਂਦਾ ਪਰ ਦੂਜੇ ਪਾਸੇ ਸੀਬੀਆਈ ਤੇ ਮਾਮਲਾ ਕੇ ਅਟਕ ਜਾਂਦਾ ਕਿਉਂਕਿ ਪਹਿਲਾਂ ਇਹਦਾ ਹਾਈ ਕੋਰਟ ਨੇ ਚੰਡੀਗੜ੍ਹ ਪੁਲਿਸ ਨੂੰ ਵੀ ਮੁੱਦਾ ਦਿੱਤਾ ਸੀ ਕਿ ਤੁਸੀਂ ਇਹ ਕੇਸ ਰਿਸੋਲਵ ਕਰੋਗੇ ਪਰ ਉਹਨਾਂ ਦਾ ਵੀ ਵਿੱਚ ਮਲਾਵਟੀ ਜਿਹੜਾ ਕਿ ਮਾਮਲਾ ਸਾਹਮਣੇ ਆ ਗਿਆ ਸੀ ਉਹ ਪੰਜਾਬ ਨੇ ਦੇਖਿਆ ਔਰ ਹੁਣ ਫੇਰ ਸੀਬੀਆਈ ਤੱਕ ਜਦੋਂ ਮੁੜ ਕੇ ਆਉਂਦਾ ਨਾ ਤਾਂ ਫੇ ਸੀਬੀਏ ਦੀ ਆਪਣੀ ਧੱਕ ਪਾਉਂਦੀ ਹੈ ਇਸ ਕੇਸ ਦੇ ਅੰਦਰ ਜਿਹੜੇ ਕੱਲ 4 ਪੁਲਿਸ ਮਲਾਜ਼ਮਾਂ ਦੇ ਉੱਤੇ ਦੋਸ਼ ਪੱਤਰ ਕੋਰਟ ਦੇ ਅੰਦਰ ਦਾਖਲ ਕਰ ਦਿੱਤੇ ਗਏ ਸੀ ਔਰ ਦੂਜੇ ਪਾਸੇ ਜੀ ਨਾਨਕ ਸਿੰਘ ਐਸਐਸਪੀ ਜਿਹੜੇ ਕਿ ਅੱਜ ਡੀਆਈਜੀ ਦੀ ਰੇਂਜ ਦੇ ਅਫਸਰ ਨੇ ਕਿਉਂਕਿ ਜਦੋਂ ਇਹਨਾਂ ਨੇ ਇਨਕਾਊਂਟਰ ਕੀਤਾ ਸੀ ਨਾ ਜਸਪ੍ਰੀਤ ਸਿੰਘ ਦਾ ਉਸੇ ਹੀ ਦਿਨ ਜਦੋਂ ਕਰਨਲ ਨੂੰ ਵਾਅਦੇ ਵਿੱਚ ਕੋੜਦੇ ਨੇ ਪਹਿਲਾਂ ਇੱਕ ਜਸਪ੍ਰੀਤ ਨਾਂ ਦੇ ਮੁੰਡੇ ਦਾ ਇਨਕਾਊਂਟਰ ਕਰਕੇ ਆਉਂਦੇ ਨੇ ਉਹ ਮੈਂ ਖਬਰਾਂ ਅਕਸਰ ਆਪਣੇ ਚੈਨਲ ਤੇ ਚਲਾ ਵੀ ਚੁੱਕਿਆ ਉਸ ਵਕਤ ਔਰ ਉਹਨਾਂ ਨੂੰ ਇੰਨਾ ਨਸ਼ਾ ਹੁੰਦਾ ਨਾ ਕਿ ਸਾਡੀ ਪੁਲਿਸ ਹੈ ਸਾਡੀ ਸਰਕਾਰ ਹੈ ਸਾਨੂੰ ਖੁੱਲੀ ਸ਼ੂਟ ਪਰ ਉਹਨਾਂ ਨੇ ਜਦੋਂ ਕਤਲ ਕਰ ਦਿੱਤਾ ਉਹਨਾਂ ਦੇ ਹੌਸਲੇ ਵਧੇ ਹੋਏ ਸੀ ਤਾਂ ਜਿਹੜੀ ਕਾਰਵਾਈ ਉਹਨਾਂ ਨੇ ਨਹੀਂ ਕੀਤੀ ਹੁਣ ਐਸਐਸਪੀ ਨਾਨਕ ਸਿੰਘ ਨੂੰ ਵੀ ਇਹ ਭਾਰੀ ਪੈਣ ਜਾ ਰਹੀ ਹੈ ਕਿਉਂਕਿ ਸੀਬੀਆਈ ਤੇ ਭਰੋਸਾ ਐਵੇਂ ਨਹੀਂ ਪੰਜਾਬ ਦੇ ਲੋਕ ਜਾਂ ਪੂਰੇ ਦੇਸ਼ ਦੇ ਕਰਦੇ ਸੀਬੀਆਈ ਉਹ ਏਜੰਸੀ ਹੈ ਕਿ ਹਰ ਇੱਕ ਬੱਚੇ-ਬੱਚੇ ਨੂੰ ਇਹਨਾਂ ਦੇ ਉੱਤੇ ਭਰੋਸਾ ਸੀ ਕਿ ਸੀਬੀਆਈ ਕਰੂਗੀ ਇਸ ਦਾ ਮਾਮਲਾ ਨਿਪਟਾਰਾ ਸੀਬੀਆਈ ਕਰੂਗੀ ਬਹੁਤ ਸਾਰੇ ਵੱਡੇ-ਵੱਡੇ ਅਧਿਕਾਰੀ ਫੌਜ ਦੇ ਰੈਂਕ ਦੇ ਜਿਹੜੇ ਕਿ ਕਰਨਲ ਰੈਂਕ ਦੇ ਜਿਹੜੇ ਅਧਿਕਾਰੀ ਸੀ ਕਰਨਲ ਡਿਊਟੀ ਸਾਹਿਬ ਆਏ ਖਬਰਾਂ ਦੇ ਵਿੱਚ ਤੁਸੀਂ ਅਕਸਰ ਵੇਖਿਆ ਕਿ ਕਰਨਲ ਮਾਮਲੇ ਦੇ ਵਿੱਚ ਜੇਕਰ ਭਾਈ ਇਨਸਾਫ ਨਾ ਮਿਲਿਆ ਤੇ ਫਿਰ ਫੌਜ ਚੜ੍ਹ ਕੇ ਆਉਗੀ ਤੇ ਜਿਵੇਂ ਪਹਿਲਾਂ ਇੱਕ ਪਟਿਆਲੇ ਦੇ ਵਿੱਚ ਐਸਐਸਪੀ ਨੂੰ ਘੇਰਾ ਪਾ ਕੇ ਥਾਣੇ ਦੇ ਵਿੱਚੋਂ ਫੌਜ ਨੇ ਚੱਕਿਆ ਸੀ ਉਸੇ ਹੀ ਪ੍ਰਕਾਰ ਫੌਜ ਵੱਲੋਂ ਅਲਟੀਮੇਟਮ ਦਿੱਤੇ ਗਏ ਹਾਲਾਂਕਿ ਫੌਜ ਨੇ ਹਲੇ ਤੱਕ ਕਦਮ ਨਹੀਂ ਕੀਤੀ ਪਰ ਉਹਨਾਂ ਨੇ ਇਹ ਗੱਲ ਕਹੀ ਸੀ ਕਹਿੰਦੇ ਜੇਕਰ ਇਨਸਾਫ ਕਦੇ ਵੀ ਸਾਡੇ ਕਰਨਲ ਨੂੰ ਨਾ ਛੇਤੀ ਤੋਂ ਛੇਤੀ ਮਿਲਿਆ ਤੋ ਅਸੀਂ ਤਹਾਬੇ ਚਾਰ ਪੁਲਿਸ ਮੁਲਾਜ਼ਮਾਂ ਸਵੇਤ ਐਸਐਸਪੀ ਨਾਨਕ ਨੂੰ ਵੀ ਚੱਕਾਂਗੇ ਇਹ ਬਹੁਤ ਸਾਰੇ ਫੌਜ ਦੇ ਅਧਿਕਾਰੀ ਨੇ ਉਹਨਾਂ ਦੀਆਂ ਵੀਡੀਓ ਮੇਰੇ ਕੋਲ ਹਲੇ ਤੱਕ ਪੰਘੀਆਂ ਨੇ ਤੋ ਮੈਂ ਤੁਹਾਨੂੰ ਸੁਣਾ ਵੀ ਸਕਦਾ ਜੇ ਮਾਮਲਾ ਹੋਰ ਧੂਲ ਫੜੀ ਨਾ ਇਸ ਮਾਮਲੇ ਨੇ ਤੇ ਮੈਂ ਤੁਹਾਨੂੰ ਕੁਝ ਹੋਰ ਜੀ ਬਿਆਨ ਸੁਣਾਉਂਗਾ ਇਸ ਮਾਮਲੇ ਦੇ ਵਿੱਚ ਜਿਹੜੇ ਹੈਰਾਨ ਕਰ ਦੇਣ ਵਾਲੇ ਪੁਲਿਸ ਮੁਲਾਜ਼ਮਾਂ ਵਾਸਤੇ ਉਹਨਾਂ ਵਾਸਤੇ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਸੀ ਤਾਂ ਹੁਣ ਕਰਨਲ ਮਾਮਲੇ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਵਿੱਚੋਂ ਫੇਰ ਤੇ ਇੱਕ ਗੱਲ ਉੱਠੀ ਆ ਕਹਿੰਦੇ ਜੀ ਇਹਦੇ ਵਿੱਚ ਨਾਨਕ ਸਿੰਘ ਐਸਐਸਪੀ ਹਨ ਜਿਹੜੇ ਉਹਨਾਂ ਨੂੰ ਡਿਸਮਿਸ ਕਰਨਾ ਚਾਹੀਦਾ ਤਾਂ ਕਿ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੋਵੇ ਕਿ ਅਸੀਂ ਚਾਰ ਪੁਲਿਸ ਮੁਲਾਜ਼ਮ ਲੁਕੋਏ ਉਹਨਾਂ ਦੇ ਕਾਰਵਾਈ ਕਰਨ ਦੀ ਬਜਾਏ ਉਹਨਾਂ ਨੂੰ ਹੌਸਲਾ ਦਿੱਤਾ ਹਾਲਾਂਕਿ ਇੱਕ ਵੀਡੀਓ ਦੇ ਵਿੱਚ ਉਹਨਾਂ ਨੇ ਗਲਤੀ ਵੀ ਮੰਨੀ ਸੀ ਆਪਣੀ ਜਿਹੜੀ ਕਿ ਕਰਨਲ ਵਾਹ ਦੇ ਪਤਨੀ ਦੇ ਕੋਰਟ ਦੇ ਅੰਦਰ ਵੀ ਦਿਖਾ ਦਿੱਤੀ ਸੀ ਬਲਕਿ ਇਹਦੇ ਵਿੱਚ ਉਹਨਾਂ ਦਾ ਇਨਸਾਫ ਹੀ ਹੈ ਕਿਉਂਕਿ ਸਾਰਾ ਦੇਸ਼ ਜਾਣਦਾ ਜੱਜ ਸਾਹਿਬ ਨੇ ਉਹ ਵੀਡੀਓ ਦੇਖ ਲਈ ਹੈ ਇੱਥੇ ਤੇ ਕਾਮ ਮਾਮਲਾ ਪਹੁੰਚ ਗਿਆ ਸੀ ਕਿ ਜੱਜ ਨੂੰ ਵੀ ਬਦਲ ਦਿੱਤਾ ਗਿਆ ਸੀ ਜਿਹਦੇ ਕੋਲ ਕਰਨਲ ਦਾ ਕੇਸ ਸੀ ਤਦ ਹੀ ਕਾ ਪੰਜਾਬ ਵਾਲੇ ਜਿੰਨੇ ਪੈਨ ਭਰਾ ਨਵੇਂ ਚੈਨਲ ਤੇ ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹੌਣ ਬੜਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਦਾਲ ਦੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ ਕਰਨਲ ਬਾੜ ਦਾ ਮਾਮਲਾ ਇੱਕ ਵਾਰੀ ਫਿਰ ਜਿਹੜਾ ਵਾ ਉਹ ਗਰਮ ਹੋ ਗਿਆ ਹੈ ਕਿਉਂਕਿ ਇਹਦੇ ਵਿੱਚ ਹੋਈ ਹੈ ਵੱਡੀ ਪੇਸ਼ਰਪ ਸਭ ਤੋਂ ਵੱਡੇ ਦੂਸੀ ਐਸਐਸਪੀ ਨਾਨਕ ਸਿੰਘ ਜਿਹੜੇ ਕਿ ਡੀਆਈਜੀ ਰੈਂਕ ਤੇ ਨੇ ਉਹਨਾਂ ਦੇ ਖਿਲਾਫ ਸੀਬੀਆਈ ਨੇ ਕੀਤੀ ਹੈ ਵੱਡੀ ਕਾਰਵਾਈ ਸੀਬੀਆਈ ਉਹ ਅਧਾਰਾ ਹੈ ਜਿਹਦੇ ਉੱਤੇ ਪੰਜਾਬ ਦਾ ਹਰ ਬੰਦਾ ਜਿਹੜਾ ਦਾ ٹرسٹ ਕਰਦਾ ਬੱਚਾ ਬੱਚਾ ਉਸ ਦੇ ਉੱਤੇ ਯਕੀਨ ਰੱਖਦਾ ਹੈ ਕਿ सीबीआई ਜਿਹੜੀ ਕਾਰਵਾਈ ਕਰੇਗੀ ਉਹ ਬਿਲਕੁਲ ਇਨਸਾਫ ਤੇ ਮਗਨੀ ਹੋਏਗੀ ਦੋਸ਼ੀਆਂ ਨੂੰ ਕੈਫਰੇ ਕਰ्तार ਤੱਕ ਪਹੁੰਚਾਇਆ ਜਾਏਗਾ ਔਰ ਇਸ ਕਰਨਲ ਬਾਡ ਦੇ ਮਾਮਲੇ ਦੇ ਵਿੱਚ ਵੀ ਹੁਣ सीबीआई ਨੇ ਐਂਟਰੀ ਜਿਹੜੀ ਆ ਉਹ ਹੋ ਗਈ ਆ ਔਰ ਬਹੁਤ ਜਲਦ ਜਿਹੜੇ ਦੁਸ਼ਮਣ ਹੈ ਬਹੁਤ ਜਲਦ ਜਿਹੜੇ ਮੁਜਰਮ ਹੈਗੇ ਆ ਉਹ ਪਹੁੰਚ ਜਾਣਗੇ ਆਪਣੇ ਜਿਹੜੇ ਆ ਅਸਲ ਅੰਜਾਮ ਤੱਕ ਕਿਉਂਕਿ ਐਸਐਸਪੀ ਨਾਨਕ ਸਿੰਘ ਜੀ ਨੇ ਸਾਰਿਆਂ ਦੀ ਪੁਸ਼ਤ ਪਨਾਹੀ ਕਰਨ ਦੇ ਸੀ ਕਿ ਜਿੰਨੇ ਵੀ ਪੁਲਿਸ ਵਾਲੇ ਸ਼ਾਮਲ ਸੀ ਔਰ ਇਹਨੇ ਉਹਨਾਂ ਦੇ ਦਿਲ ਵਧੇ ਹੋਏ ਸੀ ਕਿ ਉਹ ਡਾਂਦੇ ਹੀ ਸੀ ਜਿਸ ਦਿਨ ਕਰਨਲ ਬਾੜ ਦਾ ਮਾਮਲਾ ਹੁੰਦਾ ਉਸ ਤੋਂ ਪਹਿਲੇ ਜਸਪ੍ਰੀਤ ਸਿੰਘ ਜਿਹੜਾ ਵੀ ਕੈਨੇਡਾ ਤੋਂ ਆਇਆ ਲੜਕਾ ਸੀ ਉਹਦਾ ਇੰਕਾਊਂਟਰ ਕੀਤਾ ਜਾਂਦਾ ਹੈਗਾ ਵਾ ਔਰ ਉਸ ਤੋਂ ਬਾਅਦ ਕਰਨਲ ਬਾੜ ਤੇ ਉਹਦੇ بیٹے ਨੂੰ ਕੁੱਟਿਆ ਜਾਂਦਾ ਹੈਗਾ ਵਾ ਲੱਗੇ ਉਸ ਟਾਈਮ ਇਹ ਜਿਹੜਾ ਮਾਮਲਾ ਪੇਸ਼ ਆਇਆ ਕੁਝ ਦੂਰੀ ਤੇ ਹੀ ਚੋਕੀ ਸੀ ਜੇਕਰ ਕਰਨਲ ਬਾਡ ਉੱਥੇ ਫੋਨ ਕਰ ਦਿੰਦੇ ਤੇ ਯਕੀਨਨ ਉਹ ਵੱਡੀ ਨਫਰੀ ਜਿਹੜੀ ਆ ਜਾਂਦੀ ਜਿਸ ਤੋਂ ਬਾਅਦ ਇਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਔਰ ਹਾਲਾਤ ਸ਼ਾਇਦ ਉਹ ਨਾ ਹੁੰਦੇ ਜਿਹੜੇ ਅੱਜ ਹੀਗੇ ਐ ਔਰ ਕਰਨਲ ਬਾਡ ਦੀ ਜੀਵੀ ਜਿਹਨੇ ਹਰ ਪਲੇਟਫਾਰਮ ਨੂੰ ਇਸਤੇਮਾਲ ਕੀਤਾ ਇਨਸਾਫ ਪਾਸੇ ਲੇਕਿਨ ਇਨਸਾਫ ਮਿਲਦਾ ਨਜ਼ਰਨਾ ਆਇਆ ਤੇ ਹੁਣ ਮਾਮਲਾ ਜਿਹੜਾ ਸੀਬੀਆਈ ਕੋ ਪਹੁੰਚ ਗਿਆ ਔਰ ਬਹੁਤ ਜਲ ਸੀਬੀਆਈ ਨੇ ਨਾ जोड़े मुजरम है इन द अंजाम तक पहुँचा देगी बाकी कहना वीडियो बारे कमेंट्स करके लाजमी दस्यो रखियो अपना देर सारा ख्याल मिलों अगली वीडियो के अल्लाह हाफिज़